ਕੁਐਸਚਨ ਦਿਓ ਮੈਨੂੰ, ਕਿਹੜਾ ਕਿਹੜਾ ਸੁਪਰ ਸੀਡਰ ਦਾ, ਕੀ ਉਹਨਾਂ ਦਾ ਝਾੜਾ ਹੈ, ਕਿੱਦਾਂ?
ਇਹ ਵੀਰੇ, ਲੰਗਰ ਖਾਣ ਨਾਲ ਨਾ ਰਾਤ ਜਿਵੇਂ ਆਟੇ ਨਾਲ ਦਿੱਕਤ ਆਈ ਹੈ।
ਕਦੋਂ ਖਾਧਾ ਸੀ ਲੰਗਰ?
ਇਹ ਰਾਤ ਖਾਧਾ ਸੀ ਜੀ।
ਰਾਤ ਕਿਹੜੀ ਥਾਂ ਤੇ ਜੀ?
ਮਹਾਂਕਾਲੀ ਮੰਦਿਰ ਸੀਗਾ।
ਕੀ ਸੀਗਾ ਪ੍ਰੋਗਰਾਮ ਉੱਥੇ?
ਜਾਗਰਣ ਸੀਗਾ।
ਅੱਛਾ।
ਡੇਲੀ ਹੁੰਦਾ ਜਾਣੀ।
ਜੀ।
ਉੱਥੇ ਗਏ ਸੀਗੇ।
ਕਿੰਨੇ ਲੋਕ ਸੀਗੇ ਉੱਥੇ ਜਿਹੜੇ ਲੰਗਰ ਖਾਧਾ ਜੀ?
ਰਾਤ 10-12 ਬੰਦੇ ਸੀਗੇ, ਸਾਰਿਆਂ ਨਾਲ ਹੀ ਹੋ ਗਿਆ ਇਸ ਤਰ੍ਹਾਂ।
ਅੱਛਾ, ਹੁਣ ਬਾਕੀ ਦੇ ਕਿੱਥੇ ਹੈ?
ਬਾਕੀ ਦੇ ਜੀ ਛੁੱਟੀ ਲੈ ਕੇ ਚਲੇ ਗਏ ਨੇ।
ਜੀ।
ਮੇਰੇ ਕੁਛ ਦਿੱਕਤ ਆ ਰਹੀ ਹੈ।
ਤੁਹਾਨੂੰ ਕੀ ਪ੍ਰੋਬਲਮ ਕੀ ਹੈ ਜੀ?
ਘਬਰਾਹਟ ਹੋ ਰਹੀ ਸੀ, ਉੱਠਿਆ ਨਹੀਂ ਜਾ ਰਿਹਾ।
ਇੱਥੇ ਹੁਣ ਕਦੋਂ ਦੇ ਤੁਸੀਂ ਐਡਮਿਟ ਹੋ?
ਮੈਂ ਰਾਤ ਦਾ ਹੀ ਹਾਂ ਵੀਰੇ।
ਰਾਤ ਦੇ ਇੱਥੇ?
ਹਾਂਜੀ।
ਹੁਣ ਠੀਕ ਹੈ ਤਬੀਅਤ?
ਹਾਂਜੀ, 50% ਫਰਕ ਹੈ ਹੁਣ।
50% ਫਰਕ ਹੈ।
ਹਾਂਜੀ।
ਠੀਕ ਹੈ। ਹੁਣ ਮੈਮ ਆਏ ਸੀ, ਡੀਸੀ ਮੈਮ ਆਏ ਸੀ?
ਹਾਂਜੀ।
ਕੀ ਗੱਲਬਾਤ ਕੀਤੀ ਉਹਨਾਂ ਨੇ? ਦੱਸਿਆ
ਬਸ ਇਹੀ ਦੱਸਿਆ ਸੀਗਾ ਵੀ ਹੁਣ ਫਰਕ ਹੈ।
ਜੀ।
ਹਾਂਜੀ, ਬਾਕੀ ਹੋ ਜਾਏਗਾ ਸਹੀ ਹੁਣੇ।
ਰੋਟੀ ਮੈਂ ਤਾਂ ਥੋੜ੍ਹੀ ਜਿਹੀ ਖਾਧੀ, ਮੈਂ ਵਰਤ ਵੀ ਨਹੀਂ ਰੱਖਿਆ ਸੀ ਵੈਸੇ।
ਅੱਛਾ ਜੀ।
ਵੈਸੇ ਹੀ ਮੈਂ ਖਾ ਲਈ, ਬੁੱਢੀ ਨੇ ਖਾਧੀ ਤੇ ਦੋ ਗਰਾਹੀਆਂ ਸੀ, ਮੈਂ ਉਹ ਖਾ ਲਈਆਂ। ਬਸ ਉਹਦੇ ਨਾਲ ਹੀ ਮੈਨੂੰ ਬਸ ਹੱਥ ਪੈਰ ਮੇਰੇ ਬਹੁਤ ਜ਼ਿਆਦਾ ਕੰਬਣ ਲੱਗ ਪਏ। ਉਹਦੇ ਨਾਲ ਹੀ ਬਸ।
ਹੁਣ ਠੀਕ ਹੋ?
ਹਾਂ, ਅੱਗੇ ਨਾਲੋਂ ਫਰਕ ਹੈ।
ਇਹ ਤਾਂ ਹੁਣ ਘੱਟ ਹੈ ਕੰਬਦੇ, ਕੱਲ੍ਹ ਤਾਂ ਬਹੁਤ ਜ਼ਿਆਦਾ ਕੰਬਦੇ ਸੀ।
ਠੀਕ।
ਇਹ ਥੋੜ੍ਹਾ ਜਿਹਾ ਆਟਾ ਖਾਣ ਨਾਲ ਹੀ ਇਹਨਾਂ ਨੂੰ ਪ੍ਰੋਬਲਮ ਜ਼ਿਆਦਾ ਹੋ ਗਈ, ਘਬਰਾਹਟ ਹੋਣ ਲੱਗ ਗਈ ਔਰ ਕੰਬਣ ਲੱਗ ਪਏ, ਧੜਕਣ ਤੇਜ਼ ਹੋ ਗਈ।
ਇਹ ਲਿਆਂਦਾ ਕਿੱਥੋਂ ਸੀ ਤੁਸੀਂ ਆਟਾ?
ਸੱਤ ਕਰਤਾਰ ਸ਼ੋਪ ਹੈ ਇੱਥੇ ਜਲਾਲਾਬਾਦ।
ਓਕੇ।
ਹਾਂਜੀ।
ਉਸ ਤੋਂ ਬਾਅਦ ਦੇ ਵਿੱਚ ਮੇਨ ਦਿੱਕਤ ਕੀ ਆਈ ਹੈ?
ਮੇਨ ਧੜਕਣ ਹੀ ਤੇਜ਼ ਹੋਈ ਹੈ ਪੰਜਾਂ ਜਣਿਆਂ ਦੀ, ਖਾ ਕੇ ਬਸ ਥੋੜ੍ਹਾ ਥੋੜ੍ਹਾ ਖਾ ਕੇ।
ਪੂਰੇ ਪਰਿਵਾਰ ਵੱਲੋਂ ਖਾਧਾ ਗਿਆ ਸੀ ਕਿ?
ਹਾਂਜੀ, ਦੋ ਤਿੰਨ ਮੈਂਬਰਾਂ ਨੇ ਨਹੀਂ ਖਾਧਾ, ਉਹ ਸਹੀ ਹੈ।
ਉਹ ਸਹੀ ਨੇ।
ਹਾਂਜੀ।
ਕਦੋਂ ਤੋਂ ਹਸਪਤਾਲ ਦਾਖਲ ਹੋ?
ਰਾਤੀ 8:30 ਵਜੇ ਆਏ ਆ, ਕੱਲ੍ਹ ਪ੍ਰਾਈਵੇਟ 'ਚ ਸੀਗੇ ਔਰ ਅੱਜ ਸਿਵਲ 'ਚ ਆਏ ਹਾਂ।
ਹੁਣ ਠੀਕ ਹੈ ਤਬੀਅਤ ਅੱਗੇ ਨਾਲੋਂ?
ਥੋੜ੍ਹੀ ਜਿਹੀ ਹੈ, ਅੱਗੋਂ ਇੰਪਰੂਵਮੈਂਟ ਥੋੜ੍ਹਾ ਜਿਹਾ ਹੈ, ਲੇਕਿਨ ਘਬਰਾਹਟ ਤਾਂ ਬਹੁਤ ਹੋ ਰਹੀ ਹੈ ਹਾਲੇ ਵੀ।
ਕੀ ਕਦੋਂ ਤੱਕ ਹਸਪਤਾਲ 'ਚੋਂ ਛੁੱਟੀ ਮਿਲ ਸਕਦੀ?
ਕਹਿ ਨਹੀਂ ਸਕਦੇ ਕੁਛ ਵੀ ਕਦੋਂ ਤੱਕ ਡਿਸਚਾਰਜ ਕਰਨਗੇ, ਜਦੋਂ ਕਰਨਗੇ ਉਦੋਂ ਹੀ ਜਾਵਾਂਗੇ, ਕੋਈ ਐਵੇਂ ਨਹੀਂ ਵੀ ਅੱਗੇ ਨਾਲੋਂ ਹੈ ਥੋੜ੍ਹਾ ਜਿਹਾ ਫਰਕ।
ਠੀਕ।
ਆਟੇ ਤੋਂ ਬਾਅਦ ਦੀ ਫੂਡ ਪੁਆਇਜ਼ਨਿੰਗ ਦੇ ਕੇਸਸ ਸੀਗੇ, 46 ਕੇਸ ਸਾਡੇ ਕੋਲ ਜਿਹੜੇ ਡਾਕੂਮੈਂਟਡ ਰਿਪੋਰਟਡ ਹੈ ਤੇ ਉਹਨਾਂ ਦੇ ਵਿੱਚੋਂ ਸਾਰੇ ਪੇਸ਼ੈਂਟ, ਸਭ ਤੋਂ ਵੱਡੀ ਵਧੀਆ ਗੱਲ ਹੈ ਵੀ ਉਹ ਬਿਲਕੁਲ ਤੰਦਰੁਸਤ ਹੈ, ਸਟੇਬਲ ਹੈ। ਇਸ ਸਮੇਂ ਐਟ ਪ੍ਰੈਜ਼ੈਂਟ ਸਾਡੇ ਕੋਲ 5 ਪੇਸ਼ੈਂਟ ਸਿਵਲ ਹਸਪੀਟਲ 'ਚ ਇਲਾਜ ਲੈ ਰਹੇ ਹੈ ਔਰ ਉਹ ਪੰਜਾਂ ਦੀ ਹਾਲਤ ਵੀ ਬਿਲਕੁਲ ਠੀਕ ਹੈ।
ਸਰ, ਤਬੀਅਤ ਦੌਰਾਨ ਮੇਨ ਦਿੱਕਤ ਕੀ ਆਈ ਹੈ ਪੇਸ਼ੈਂਟਾਂ ਨੂੰ?
ਇਹ ਐਕਚੁਅਲੀ ਪਤਾ ਕਿ ਜੀ ਕਿੱਟੂ ਦਾ ਆਟਾ ਖਾਣ ਨਾਲ ਗੈਸਟਰਾਈਟਸ ਹੁੰਦਾ ਹੈ, ਆਪਾਂ ਦਾ ਪੇਸ਼ੈਂਟ ਨੂੰ ਵੋਮਟਿੰਗ ਹੋ ਰਹੀ ਸੀਗੀ, ਘਬਰਾਹਟ ਹੋ ਰਹੀ ਸੀ। ਇਹ ਕੋਈ ਆਟਾ ਜਾਂ ਤਾਂ ਪੁਰਾਣਾ ਹੈ ਜਾਂ ਉਸ 'ਚ ਕੋਈ ਅਡਲਟ੍ਰੇਸ਼ਨ ਹੈ, ਉਸ ਲਈ ਫੂਡ ਟੀਮਸ ਕੰਮ ਕਰ ਰਹੀ ਹੈ।
ਸਰ, ਕਿੰਨੇ ਟੋਟਲ ਪੇਸ਼ੈਂਟ ਕਿੰਨੇ ਆ ਸਿਵਲ ਪ੍ਰਾਈਵੇਟ ਲਗਾ ਕੇ?
ਸਰ ਦੇਖੋ, ਜਿਹੜਾ ਘਰਾਂ ਦੇ ਪੇਸ਼ੈਂਟਸ ਬਾਰੇ ਤਾਂ ਕੋਈ ਗਿਣਤੀ ਬਾਰੇ ਨਹੀਂ ਦੱਸਿਆ ਜਾ ਸਕਦਾ। 46 ਪੇਸ਼ੈਂਟ ਡਾਕੂਮੈਂਟਰੀ ਸਾਡੇ ਕੋਲ ਰਿਪੋਰਟ ਹੋਏ ਆ,
ਰਿਪੋਰਟ ਹੋਏ ਜੀ।
ਜਿਨ੍ਹਾਂ ਦੀ ਡਾਕੂਮੈਂਟੇਸ਼ਨ ਹੈ ਸਾਡੇ ਕੋਲ 46 ਹੈ ਜੀ।
ਦੱਸਿਆ ਇਹ ਜਾ ਰਿਹਾ ਨਾ ਜੀ 100 ਤੋਂ ਵੱਧ ਪੇਸ਼ੈਂਟ ਹੈਗੇ ਆ ਜਿਨ੍ਹਾਂ ਨੂੰ ਕਿਸੇ ਨੂੰ ਨਾਰਮਲ।
ਨਹੀਂ ਸਰ, ਸਾਰੇ ਸਾਡੀ ਹੋਮ ਜਿਹੜੀ ਹਾਊਸ ਟੂ ਹਾਊਸ ਟੀਮਸ ਗਈਆਂ, ਜਿਹੜਾ ਜੋ ਹਸਪੀਟਲਸ 'ਚ ਪੇਸ਼ੈਂਟ ਰਿਪੋਰਟ ਕੀਤੇ ਆ ਉਹ 46 ਹੈ। ਹੁਣ ਕਿੰਨਿਆਂ ਨੇ ਖਾਧਾ ਇਹ ਨਹੀਂ ਆਪਾਂ ਦੱਸ ਸਕਦੇ, ਆਟਾ ਘਰਾਂ 'ਚ ਕਿੰਨੇ ਬੰਦੇ ਨੇ ਖਾਧਾ।
ਉਹ 46 ਹੈ। ਨਹੀਂ, ਤੁਸੀਂ ਕੱਲ ਤੁਹਾਡਾ ਵਰਸ਼ਨ ਸੀ ਕਿ ਤੁਸੀਂ ਟੀਮਸ ਬਣਾਈਆਂ ਜਿਹੜੀਆਂ house to house ਜਾ ਕੇ।
House to house teams ਪਹਿਲਾਂ ਉੱਥੇ ਜਾ ਰਹੀਆਂ ਜੀ ਜਿੱਥੇ ਅਫੈਕਟਡ ਪੇਸ਼ੈਂਟਸ ਹੈ, ਠੀਕ ਹੈ।
ਜੀ।
ਉਦੋਂ ਬਾਅਦ ਜਿਹੜੀਆਂ ਪੇਸ਼ੈਂਟਸ ਜਿੱਥੇ ਨਾਰਮਲ ਪੇਸ਼ੈਂਟ ਹੁੰਦਾ ਹੈ, ਇੱਕ ਸਿਸਟਮ ਹੁੰਦਾ ਹੈ, ਪ੍ਰਾਇੋਰਟੀਜ਼ ਸੈਟਲ ਹੁੰਦੀ ਹੈ।
ਜੀ।
ਪਹਿਲਾਂ ਤਾਂ ਜਿੱਥੇ ਅਫੈਕਟਡ ਆ ਉੱਥੇ ਜਾਵਾਂਗੇ, ਫਿਰ ਬਾਕੀਆਂ ਕੋਲ ਜਾਵਾਂਗੇ, ਕਿਉਂਕਿ ਸਭ ਤੋਂ ਪਹਿਲਾਂ ਇੰਪੋਰਟੈਂਟ ਇਸ਼ੂ ਹੁੰਦਾ ਵੀ ਜਿਹੜੇ ਪੇਸ਼ੈਂਟਸ ਆ ਉਹਨਾਂ ਨੂੰ ਟਰੀਟ ਕੀਤਾ ਜਾਵੇ।
ਜੀ।
ਉਸ 'ਤੇ ਅਸੀਂ ਫੋਕਸ ਕਰਦੇ ਹੋਏ ਇੱਥੇ ਆਪਦੇ ਹਸਪੀਟਲ 'ਚ ਅਸੀਂ ਕਲੀਅਰ ਕੱਟ ਡਾਇਰੈਕਸ਼ਨ ਦੇ ਦਿੱਤੀਆਂ ਸੀਗੀਆਂ ਵੀ ਇੱਥੇ ਹਸਪੀਟਲ ਦੇ ਵਿੱਚ ਪੇਸ਼ੈਂਟ ਦਾ ਹਰ ਕਿਸਮ ਦਾ ਟਰੀਟਮੈਂਟ ਫ੍ਰੀ ਕੀਤਾ ਜਾਏਗਾ, ਕਿਉਂਕਿ ਸਾਡੇ ਕੋਲ ਰਿਪੋਰਟਸ ਆ ਰਹੀਆਂ ਸੀ ਵੀ ਕੁਝ ਪ੍ਰਾਈਵੇਟ ਹਸਪੀਟਲ 'ਚ ਪੇਸ਼ੈਂਟਸ ਦੇ ਕਾਫੀ ਪੈਸੇ ਖਰਚ ਹੋਏ ਆ।
ਜੀ।
ਤਾਂ ਉਸ ਨੂੰ ਮੁੱਖ ਰੱਖਦੇ ਹੋਏ ਅਸੀਂ ਆਪਦੇ ਸਾਰੇ ਵਰਕਰਸ ਨੂੰ ਸਭ ਨੂੰ ਕਿਹਾ ਵੀ ਸਾਰੇ ਪੇਸ਼ੈਂਟਸ ਨੂੰ ਕਹੋ ਹਸਪੀਟਲ ਆਉਣ, ਇੱਥੇ ਸਾਰਾ ਇਲਾਜ ਮੁਫਤ ਕੀਤਾ ਜਾਏਗਾ।
ਜੀ। ਜੀ ਸਰ, ਕੋਈ ਪਤਾ ਲੱਗਿਆ ਜਿਹੜੀਆਂ ਪ੍ਰਾਈਵੇਟ ਟੀਮਸ ਹੈ ਕੋਈ ਉਹ ਨੰਬਰ ਆਫ ਪੇਸ਼ੈਂਟਸ ਪਤਾ ਲੱਗਿਆ ਜਿਹੜੇ ਘਰ ਦੇ ਵਿੱਚ ਹੀ ਹੈਗੇ?
ਸਰ ਇਹ ਤਾਂ ਪੋਸੀਬਲ ਹੀ ਨਹੀਂ ਨਾ ਜੀ ਕਿ ਰਾਜ ਜੀ ਕਿੰਨੇ ਪੇਸ਼ੈਂਟ ਹੈ, ਕਿਉਂਕਿ ਜੇ ਕਿਸੇ ਦੇ ਘਰੇ ਮਾੜੀ ਮੋਟੀ ਪ੍ਰੋਬਲਮ ਹੋਈ ਹੈ ਘਰ ਬੈਠਾ, ਆਪਾਂ ਦੱਸ ਨਹੀਂ ਸਕਦੇ ਜੀ ਇਸ ਬਾਰੇ ਨਾ ਕੋਈ। ਤਾਂ ਇਹ ਤਾਂ ਹਾਊਸ ਟੂ ਹਾਊਸ ਜਦੋਂ ਸਾਡੀਆਂ ਟੀਮਾਂ ਜਾਣਗੀਆਂ ਉਸ ਤੋਂ ਬਾਅਦ ਹੀ ਅਸੀਂ ਦੱਸ ਸਕਦੇ ਹਾਂ।
ਹਾਂਜੀ।